ਪਿੰਡ ਵੀਰੇ ਭੁੱਟੇ ਐਂਟਰੀ ਵਾਲੀ ਬਾਜੀ ਸੀਗੀ ਅੱਜ। ਡੇਢ ਸੌ ਕਬੂਤਰ ਸੁੱਟਿਆ ਸੀ ਮੋਟਰਸਾਈਕਲ ਪਹਿਲੇ ਨੂੰ, ਤੇ ਕਬੂਤਰ ਹੁਣ ਫਿਰਦੇ ਆ ਦਸ ਫਿਰਦੇ ਆ। ਟਾਈਮ ਕਿੰਨਾ ਹੋ ਗਿਆ?
ਪੰਜ ਅੱਠ ਹੋ ਗਏ।
ਪੰਜ ਅੱਠ ਹੋ ਗਏ। ਪਿੰਡ ਭੁੱਟੇ
ਆ ਵੀਰੇ ਦਹੀਂ ਕਾਪੀ ਵਾਲੀ ਵੀ ਜਿਹਦੇ ਸਹੀ ਕਬੂਤਰ ਨੇ।
ਦਸ ਫਿਰਦੇ ਆ ਪਿੰਡ ਭੁੱਟੇ।
ਕੀ ਮਾਰਾ ਵੀਰੇ? ਉਹ ਵੀਰੇ ਸੈਫੀ ਗਿੱਲ, ਬਿੰਦਰ ਗਿੱਲ ਦਾ ਬਾਈ ਦਾ ਕਬੂਤਰਾ ਸ਼ਾਮਲ ਹੋ ਗਿਆ। ਸਾਡੇ ਕੋਲੇ ਖੜਾ ਮੇਰਾ ਭਰਾ ਦੇਖੋ। ਉਹ ਕਬੂਤਰ ਬਹਿ ਗਿਆ ਬਾਈ ਟਾਵਰ ਤੇ ਇੱਕ। ਖਾਲਸਾ ਲੈ ਉਰੇ। ਕਬੂਤਰ ਦਿਸਦੇ ਨੇ ਵੀਰਾ ਬਣ ਕੇ ਇੱਕ ਇੱਕ ਆਪਦਾ ਬੰਦਾ ਮੈਂਬਰ ਤਾਂ ਭੇਜ ਦੋ, ਬਾਕੀ ਅਸੀਂ ਸਾਰੇ ਥੱਲੇ ਲਾਉਣ ਲੱਗੇ ਆ ਬੰਦੇ। ਲਾਉਣੇ ਆ ਵੀਰੇ, ਪਹਿਲਾਂ ਥੱਲੇ ਲਾ ਦਈਏ ਫੇਰ ਚਾੜਾਂਗੇ। ਇੱਕ ਇੱਕ ਵੀਰੇ ਆਪਦਾ ਸ਼ੋਰ ਕੋਈ ਵੀ ਭੇਜ ਦਿਓ ਸਾਡੇ ਕੋਲੇ, ਬਾਕੀ ਬੰਦੇ ਥੱਲੇ ਲਾਉਣੇ ਆ ਵੀਰੇ ਅਸੀਂ। ਇੱਕ ਮੁੰਡਾ ਸਰਪੰਚ ਸਾਹਿਬ, ਇੱਕ ਬੰਦਾ ਭੇਜ ਦਿਓ ਆਪਦਾ। ਦਸ ਕਬੂਤਰਾਂ ਪਰਲੇ ਕੋਠੇ ਤੇ ਹੋ ਜਾਓ ਬਾਈ। ਚਾੜਨ ਦਾ ਕਾਰਨ ਵੀਰੇ ਕੋਈ ਬਾਜੀ ਬਣਾਉਣਾ ਨਹੀਂ ਸਾਡਾ। ਪਰਲੇ ਪਾਸੇ ਮੌਸਮ ਖਰਾਬ ਹੋ ਗਿਆ, ਅਗਲੇ ਨੂੰ ਜਿਵੇਂ ਲੋਟ ਲੱਗੂਗਾ ਬਈ ਅਗਲਾ ਆਪਦਾ ਤਾਣਾ ਬਾਣਾ ਬੁਣ ਸਕਦਾ। ਠੀਕ ਹੈ ਬਾਈ ਜੀ। ਬਾਅਦ ਚ ਨੇਰ ਦੀ ਜੋ ਆਵੇ ਨਾ ਆਵੇ, ਅਸੀਂ ਤਾਂ ਵੀਰੇ ਇਨਾਮ ਲਿਆ ਕੇ ਖੜਾਤੇ। ਤੇ ਬਾਈ ਜੀ ਨੇਰੀ ਆਉਂਦੀ ਆ, ਮੋਟਰਸਾਈਕਲ ਨਹੀਂ ਦਿੱਤਾ ਜਾਣਾ, ਇਹ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ। ਬਾਬਾ ਰਾਜੇ ਵਾਲੇ ਬਹਿ ਗਏ ਬਾਈ ਜੀ, ਬੰਦੇ ਥੱਲੇ ਲਾ ਲਓ ਇਹਨਾਂ ਦੇ, ਬੰਦੇ ਥੱਲੇ ਲਾ ਲਓ। ਅੱਠ ਕਬੂਤਰ ਸ਼ਾਮਲ ਆ ਜੀ। ਬਾਬਾ ਰਾਜੇ ਵਾਲੇ ਕਬੂਤਰ ਬਹਿ ਗਏ ਬਾਈ, ਨੌ ਕਬੂਤਰ ਸ਼ਾਮਲ ਆ ਜੀ ਸਾਡੇ ਕੋਲੇ।
ਮੌਸਮ ਬਹੁਤ ਖਰਾਬ ਹੋ ਗਿਆ। ਹੂੰ।
ਇਹ ਵੀ ਕੁੱਟ ਖਾਊ ਲੱਸੀ ਵਾਲਾ ਅੱਜ ਮੈਨੂੰ ਲੱਗਦਾ। ਇੱਧਰ ਗਿਆਨ ਨਿਕਲੀ ਪਈ ਐ, ਲੱਸੀ ਵੇਚੀ ਜਾਂਦਾ। ਵੀਰੇ ਹੁਣ ਤੁਸੀਂ ਸਾਰੇ ਉੱਪਰੋਂ ਦੇ ਕਿਸੇ ਨੂੰ ਜਿਵੇਂ ਤੁਹਾਡਾ ਸਿਸਟਮ ਆਪਦਾ ਸਹੀ ਰੱਖਿਓ ਬਾਈ, ਕਿਸੇ ਵਕਤ ਕਿਸੇ ਨੂੰ ਵੀ ਹਾਕ ਮਾਰ ਸਕਦੇ ਆ। ਬਾਬਾ ਜੀ ਕਾਪੇ ਵਾਲਿਓ ਆਇਓ ਰੇ, ਪਾਈਏ ਬਿਪਤਾ ਇਹਨਾਂ ਨੂੰ ਵੀ।
ਮੌਸਮ ਬਹੁਤ ਖਰਾਬ ਹੋ ਗਿਆ ਨਾ। ਅੱਠ ਕਬੂਤਰ ਪਾਸ ਨੇ ਜੀ ਹੁਣ ਪਿੰਡ ਭੁੱਟੇ। ਪੱਦੀ ਕਲੱਬ ਦੀ ਬਾਜੀ।
ਅਮਨਾ ਆਂਡਲੂ, ਹਰਜੀਤ ਲੁਧਿਆਣਾ, ਪਵਨ ਪੁੰਗ ਜੀ ਤਿੰਨ। ਪੱਤੀ ਵਾਲਾ ਕਬੂਤਰ ਚੈੱਕ ਕਰ ਭਾਈ। ਠੀਕ ਹੈ ਵੀਰੇ, ਠੀਕ ਆ। ਆਰੇ ਬਾਬਾ ਜੀ ਆ ਕੇ ਦਿਖਾਓ ਜੀ ਇਹਨਾਂ ਨੂੰ। ਬਾਈ ਤੁਸੀਂ ਕੋਲੇ ਖੜੇ ਹੋ, ਕੱਲਾ ਇਹ ਨਹੀਂ ਵੀ ਕਾਪੀ ਵਾਲਾ ਰੱਬ ਆ, ਤੁਸੀਂ ਵੀ ਦੇਖ ਸਕਦੇ ਹੋ। ਹੋ ਗਿਆ ਬਾਈ ਜੀ ਸੈਫੀ ਵੀਰੇ, ਬਬਨ ਤੁੰਗ ਹੋ ਗਿਆ। ਦੇਖ ਬਾਈ ਕਬੂਤਰ ਆ ਬਾਈ ਜੀ, ਕਬੂਤਰ ਸ਼ਾਮਲ ਕਰਾਓ। ਪੰਜ ਕਬੂਤਰ ਸ਼ਾਮਲ ਆ ਸਾਡੇ ਕੋਲੇ, ਪੰਜ ਦਾ ਦੰਦਾਂ ਥੱਲੇ ਦੀ ਵਾਰ ਆਣਿਆ। ਦੇਖ ਬੁੜਾ ਹੋਇਆ, ਫੋਟੋਆਂ ਦੇਖ ਕਿਵੇਂ ਕਰਾਉਂਦਾ। ਤਾਂ ਸਰਪੰਚ ਦਾ ਜਵਾਨ ਆ, ਮੰਨਿਆ ਚੱਲ, ਉਹਦਾ ਸਾਡਾ ਚਾਚਾ ਲੱਗਦਾ। ਆਉਣਾ ਚਾਚੀ ਨੂੰ ਤੇਰੀ ਫੋਟੋ। ਕੀ ਕਹਿੰਦਾ ਸਰਪੰਚ? ਜਵਾਨ ਆ ਕਹਿੰਦਾ ਇਹ। ਠੀਕ ਆ, ਕੋਈ ਨਾ ਕਰਦੇ ਹਲਕਾ ਦਿੰਨਾ। ਕਹਿਣਾ ਚਾਚੀ ਨੂੰ ਵੀ ਚਾਚਾ ਸਾਡਾ ਐਂ ਕਹਿੰਦਾ। ਪੰਜ ਸਹੀ ਹੋ ਗਏ ਵੀਰੇ, ਬਸ ਟਾਈਮ ਲਾ ਦੇਣਾ ਬਾਕੀਆਂ ਦੇ। ਛੇ ਕਬੂਤਰ ਸ਼ਾਮਲ ਹੈ ਜੀ, ਛੇ ਕਬੂਤਰ ਸਾਡੇ ਕੋਲੇ। ਸੋਨੂ ਰੰਗੀਆਂ ਕਬੂਤਰ ਬਹਿ ਗਿਆ ਬਾਈ, ਸੋਨੂ ਰੰਗੀਆਂ ਜੀ। ਹੋਇਆ ਜੀ ਹੋਇਆ, ਗੁਰਮਨ ਕਿਲੋ ਸਹੀ ਕਰਿਆ ਹੋਇਆ। ਗੋਗਲਾ ਲੋਹਗੜ੍ਹ ਬਾਈ ਦਰਸ਼ਨ ਕਿਲਾ ਰਾਏਪੁਰ। ਐਕਟੀ ਇਹਨੇ ਵੀ ਜੱਟ ਨੇ ਦਰਸ਼ਨ ਦਰਸ਼ਨ ਕਰਾਈ ਪਈ ਆ ਬਾਈ, ਪਰ ਦਰਸ਼ਨ ਨਹੀਂ ਦਿੰਦਾ ਆਪ। ਬਾਈ ਜੀ ਉੱਪਰ ਦਾ ਆਪਾਂ ਬੰਦੇ ਉੱਪਰ ਚੜ੍ਹ ਲਏ, ਹਨੇਰੀ ਆ ਗਈ ਇਹਨਾਂ ਦੀ, ਸਤਿ ਸ੍ਰੀ ਅਕਾਲ, ਆਪਣਾ ਕੁਛ ਨਹੀਂ। ਦੇ ਕਬੂਤਰ ਪਾਸੇ ਆਸੇ ਹੋ ਗਏ, ਰਹਿੰਦੇ ਕਬੂਤਰਾਂ 'ਚ ਬਾਜੀ ਵੰਡੀ ਜਾਓ, ਮੋਟਰਸਾਈਕਲ ਨਹੀਂ ਦਿੱਤਾ ਜਾਣਾ, ਕਾਪੀ ਵਾਲਿਆਂ ਨੂੰ ਦੇ ਦੇਵਾਂਗੇ। ਬਾਈ ਜੀ ਉੱਪਰ ਖੜੇ ਹੋ ਤੁਸੀਂ ਬੰਦੇ, ਆਪਦਾ ਹਿਸਾਬ ਕਿਤਾਬ ਆਪ ਰੱਖਿਓ। ਵੰਡਣੀ ਆ ਤਾਂ ਦਾ ਤੇ ਚੱਲਣ ਨੂੰ ਕਹੋਗੇ ਅਸੀਂ ਚਲਾ ਦਿਆਂਗੇ। ਸਹਿਮਤੀ ਚਾਹੀਦੀ ਆ ਸਾਨੂੰ ਸਾਰਿਆਂ ਦੀ। ਸੰਧੂ ਯੂ ਐਸ ਏ ਬਾਈ ਜੀ, ਕਬੂਤਰ ਲੈ ਜਾਓ ਭਾਈ ਮੇਰਾ। ਆਹ ਦੇ ਵੀਰੇ, ਮੇਰਾ ਮਗਰ ਭਰਾ ਆ ਗਿਆ, ਇਹਨੂੰ ਦਿਓ ਕਬੂਤਰ ਇਹਨਾਂ ਦਾ। ਬਾਈ ਮਨੀ ਘਲਾਲ ਜੀ, ਸਾਡੇ ਬਾਈ ਨੇ ਬਾਈ ਜਿਹੜੀ ਪਹਿਲਾਂ ਅੱਸੀ ਰੰਗੀਆਂ ਕਲੱਬ ਦੀ ਬਾਜੀ ਹੋਈ ਆ ਬਾਈ ਨੇ ਸਾਈਕਲ ਜੋ ਬਾਈ ਮਨੀ ਘਲਾਲ ਨੇ ਦਿੱਤਾ ਜੀ, ਨਾਲ ਮੌੜ ਪੂਨੀਆ ਸਾਡਾ ਯਾਰ ਪੰਡਤ ਵੀ ਆਇਆ। ਬਾਈ ਬਰਿੰਦਰ ਮਕਸੂਦੜਾ ਬਾਈ, ਜਿਹਨੇ ਬਾਈ ਅੱਜ ਫਰਿੱਜ ਦਿੱਤੀ ਹੈ ਤੇ ਬਹੁਤ ਸਹਿਯੋਗ ਆ ਬਾਈ ਸਾਨੂੰ ਇਹ ਸਾਰੇ ਭਰਾਵਾਂ ਦਾ। ਧੰਨਵਾਦ ਬਾਈ ਸਾਰਿਆਂ ਦਾ ਇੱਥੇ ਬਾਜੀ ਤੇ ਆਉਣ ਤੇ। ਜੀ ਆਇਆਂ ਨੇ ਬਾਈ ਇਹਨਾਂ ਨੂੰ। ਬਾਈ ਜੀ ਨਿਗਾਹ ਰੱਖਿਓ ਮੇਰਾ ਭਰਾ, ਹੁਣ ਤੁਸੀਂ ਕੋਠੇ ਤੇ ਹੋ ਸੱਤੇ ਅੱਠੇ ਬੰਦੇ।
ਧੀਰਾ ਲੋਕ ਕਿੱਥੇ? ਧੀਰਾ ਕਾਲਖ ਆ ਦੇ ਵੀਰੇ, ਬਾਬੇ ਕੋਲ ਸੱਤ ਕੇ ਅੱਠ ਕਬੂਤਰ ਸ਼ਾਮਲ ਆ। ਧੀਰਾ ਕਿੱਥੇ ਗਿਆ?
ਹੋ ਗਿਆ ਹੁਣ ਨਿਕਲਿਆ ਪੁੱਤ, ਕਾਹਨੂੰ ਦੇ ਦੇ ਦਸ ਮਿੰਟ ਗੇੜੇ।
ਨਹੀਂ ਜੀ ਨਹੀਂ, ਅਸੀਂ ਨਹੀਂ ਬਾਜੀ ਵੰਡਣੀ ਆਪਦੀ ਆਪ ਵੰਡੇ, ਬਾਅਦ ਚ ਕਹਿੰਦੇ ਕਾਪੀ ਵਾਲੇ ਨੇ ਬਣਾਤੀ। ਜਿਹਨੂੰ ਲੋੜ ਆਪਦੀ ਬਾਜੀ ਵੰਡੋ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕੋਈ ਦਲਾਲੀ ਨਹੀਂ ਲੈਣੀ। ਆਪਦੇ ਵਿੱਚ ਹੀ ਖੜੇ ਹੋ, ਆਪਦਾ ਹਿਸਾਬ ਕਿਤਾਬ ਲਾ ਲਓ। ਬਾਈ ਇਸ ਕਲੱਬ ਦੀਆਂ ਬਾਜੀਆਂ ਤੇ ਆਇਆਂ ਨੂੰ ਬਹੁਤ ਧੰਨਵਾਦ ਬਾਈ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਖਾਸ ਕਰ ਬਾਈ ਭੁੱਟਾ ਸਾਰੇ ਨਗਰ ਖੇੜੇ ਦਾ ਤੇ ਪੰਚਾਇਤ ਦਾ ਬਾਈ ਬਹੁਤ ਬਹੁਤ ਧੰਨਵਾਦ ਜੀ। ਭਰਾਵਾਂ ਨੇ ਸਾਰੇ ਕਬੂਤਰ ਦਿੱਤੇ ਤੇ ਬੜੀ ਇਮਾਨਦਾਰੀ ਨਾਲ ਕਬੂਤਰ ਕਟਾਏ ਵੀਰੇ, ਜਮਾ ਰੌਲਾ ਨਹੀਂ ਪੈਣ ਦਿੱਤਾ। ਜਿਹਨੇ ਸਾਂਝੀ ਕਰਨੀ ਪਰ ਸਾਨੂੰ ਲਿਖਾ ਦਿਓ, ਜੇ ਸਾਡੇ ਕੋਲੇ ਲਿਖਾਓਗੇ ਤਾਂ ਅਸੀਂ ਤੁਹਾਡਾ ਓਕੇ ਕਰਕੇ ਦੱਸਾਂਗੇ। ਹਾਂਜੀ, ਉਰੇ ਤੁਸੀਂ ਸਾਰੇ ਖੜੇ ਹੋ, ਸਾਨੂੰ ਦੱਸ ਦਿਓ ਕੀ ਹਿਸਾਬ ਕਿਤਾਬ ਆ। ਜਿਹੜੇ ਵੀਰੇ ਸਾਡੇ ਕੋਲੇ ਸ਼ਾਮਲ ਕਬੂਤਰ ਸੁਣ ਲਈ, ਆਕਾਸ਼ ਕਲਾੜ, ਹਰਜੀਤ ਲੁੱਤਿਆਣਾ, ਬੰਟੀ ਪੱਤੀ, ਅਮਨ ਆਂਡਲੂ, ਗੋਰਾ ਲੋਹੜ, ਜਸਵੀਰ ਗੁਰਮਨ ਕੇਲੋਂ, ਪਵਨ ਤੁੰਗ, ਸਾਡੇ ਕੋਲੇ ਆਹੀ ਕਬੂਤਰ ਸ਼ਾਮਲ ਆ ਬਾਈ।
ਹੈਲੋ, ਹਾਂਜੀ।
ਬਾਬਾ ਜੀ ਤੁਸੀਂ ਇੱਥੇ ਆ ਜਾਓ। ਕੋਲੇ ਦੀ ਦਲਾਲੀ 'ਚ ਮੂੰਹ ਕਾਲਾ ਹੀ ਹੁੰਦਾ ਹੁੰਦਾ। ਬਾਈ ਉਹਨਾਂ ਨੂੰ ਆਪਦੀ ਹਿਸਾਬ ਕਿਤਾਬ ਸਾਰਿਆਂ ਨੂੰ ਕਰਨ ਦਿਓ, ਆਪਾਂ ਨੂੰ ਲਿਖਾ ਦੇਣਗੇ, ਆਪਾਂ ਬੋਲ ਦਿਆਂਗੇ ਵੀ ਇਹਨਾਂ ਦੀ ਵੰਡੀ ਗਈ। ਆਪਾਂ ਇਸ ਚੀਜ਼ ਤੋਂ ਬਾਹਰ ਰਹੀ ਤਾਂ ਚੰਗੀ ਗੱਲ ਆ। ਰਾਜੂ ਜਗੇੜਾ ਦਾ ਸਾਡਾ ਉਹੀ ਬੰਬ ਕੱਢੀ ਤੁਰਿਆ ਆਉਂਦਾ ਬਾਈ। ਇਹ ਮੈਨੂੰ ਲੱਗਦਾ ਸਾਡੇ ਰੋਟੀ ਰੋਟੀ ਜਿਹੜੀ ਚੱਲਦੀ ਆ ਮਾੜੀ ਮੋਟੀ ਵਿਆਹ ਵੂ ਲਾਉਣੇ ਆ, ਬੰਦ ਕਰਾਊ ਸਾਡੇ। ਠੀਕ ਆ ਵੀਰੇ। ਬਾਬਾ ਜੀ ਕਬੂਤਰ ਸ਼ਾਮਲ ਕਰੋ। ਮੌੜ ਇੱਥੇ ਆ ਜਾ ਤੂੰ, ਇੱਥੋਂ ਦੱਸ ਕੀ ਲੈਣਾ। ਕਬੂਤਰ ਸ਼ਾਮਲ ਕਰ ਸਾਰੇ ਜਿਹੜੇ ਹੈਗੇ ਆ। ਬਾਈ ਜੀ ਜਿਹੜੇ ਬੰਦਿਆਂ ਦੇ ਲਾਈਵ ਕੋਲੇ ਨੇ ਬਾਈ ਵੀਰੇ, ਫੋਨ ਆਉਂਦੇ ਆ ਤੁਹਾਡੇ, ਲਾਈਵ ਤੋਂ ਪਰੇ ਹੋ ਬਾਈ ਬਣ ਕੇ ਭਰਾ,
ਕਬੂਤਰ ਨੇ
ਰਿਕੁਐਸਟ ਵਾਲੀ ਗੱਲ ਆ, ਇੱਥੋਂ ਲਾਈਵ ਤੋਂ ਪਰੇ ਹੋ ਫੋਨ ਲੈ ਕੇ। ਸਰਪੰਚ ਸਾਹਿਬ ਬਾਈ ਜੀ ਤੰਗ ਨਾ ਕਰੋ ਆਪ ਸਾਨੂੰ, ਸਵੇਰ ਦੇ ਸਾਡੇ ਸਾਡੇ ਕੋਲ ਹੀ ਕਾਪੀ ਹੈ, ਸਾਨੂੰ ਆਪ ਨੂੰ ਸ਼ਾਮਲ ਕਰ ਲੈਣ ਦਿਓ। ਬਾਈ ਜੀ ਲਾਈਵ ਤੋਂ ਪਰੇ ਰਿੰਗ ਟੋਨ ਬੰਦ ਕਰ ਲਓ, ਫੋਨ ਸਾਇਲੈਂਟ।
ਦੁਨੀਆ ਦੇ ਸਟਾਰ ਪੁੱਜੇ ਨੇ ਬਾਈ ਅੱਜ ਪਿੰਡ ਭੁੱਟੇ ਦੀ ਧਰਤੀ ਤੇ ਰੰਗੀਆਂ ਪੀਜ਼ਨ ਕਲੱਬ ਦੀ ਬਾਜੀ ਤੇ।
ਚੰਨੇ ਮੜਾ ਉਸਤਾਦ ਨੂੰ ਫੋਨ ਲਾ ਕੇ ਦੇ ਮੜਾ ਫੋਨ। ਫੋਨ ਆਇਆ ਜਿਹਦੇ ਮੈਂ ਕਰਤਾ ਮੜਾ ਬਲੌਗ ਬਣਾਉਣਾ।
ਜਿਹੜੀ ਦੂਜੀ ਬਾਜੀ ਆ ਬਾਈ, ਅੱਜ ਪਹਿਲੀ ਆਸੀ ਮੁੱਕੀ
ਕਿੰਨਾ ਨੰਬਰ ਆ?
ਤੇਰੇ ਕੋਲ ਹੈਗਾ ਚੱਕ
ਤੇ ਅੱਜ ਦੂਜੀ ਚੱਲਦੀ ਆ ਜੀ।
ਮੇਰੇ ਕੋਲ ਨਹੀਂ।
ਸੋ ਇਹ ਸੋਨੂ ਰੰਗੀਆਂ ਨੇ ਬਾਈ, ਸਾਰੇ ਨਗਰ ਖੇੜੇ ਦੇ ਨਾਲ ਸਾਰੇ ਨੇਪਰੇ ਚਾੜੀਆਂ ਵੀਰੇ।
ਆਇਆ।
ਬਾਈ ਜਾਓ ਬਾਈ, ਜਿਹਨੇ ਬਾਜੀ ਵੰਡਣੀ ਆ ਉਹ ਖੜੇ ਨੇ ਉਧਰ ਵੰਡ ਲਓ ਵੀਰੇ। ਜਿਨ੍ਹਾਂ ਨੇ ਬਾਜੀ ਵੰਡ ਲਈ ਕੱਚੀ ਲਿਖ ਕੇ ਲਿਆ ਕੇ ਮੈਨੂੰ ਫੜਾ ਦੀ, ਕੱਚੀ ਲਿਖ ਕੇ ਲਿਆਈ ਉਰੇ ਹਰੀ। ਹਾਂ,
ਨਹੀਂ ਨਹੀਂ ਵੀਰੇ, ਬੱਦਲ ਹੋਇਆ ਪੂਰਾ ਐਨ ਕਾਲੀ ਘਟਾ। ਨਹੀਂ ਨਹੀਂ, ਉਰੇ ਤਾਂ ਕਾਲੀ ਘਟਾ ਗਈ।
ਹੋ ਗਿਆ ਕਬੂਤਰ ਇੱਕ
ਅੱਠ ਫਿਰਦੇ ਆ ਤੇ ਬਾਜੀ ਦੀਆਂ ਹੁਣ ਗੱਲਾਂ ਕਰਦੇ ਆ ਵੰਡਣ ਦੀ। ਹਾਂ ਹਾਂ, ਦੇਖਦੇ ਆ। ਉਹ ਕਰਦਾ ਜੀ ਬਲੌਗ ਜਿਹਾ ਬਣਾਉਂਦਾ ਸੀ ਉਹ ਤੇ ਫੋਨ ਤੇ, ਤਾਂ ਕਰਕੇ।
ਕੱਚੀ ਨਹੀਂ ਹੋਈ ਬਾਜੀ, ਚੱਲਦੀ ਹੈ ਸੱਤਾਂ ਕਬੂਤਰਾਂ 'ਚ ਚੱਲਦੀ ਆ
ਹਾਂ ਹਾਂ, ਸੱਦ। ਕੋਈ ਨਹੀਂ ਤਾਂ ਤੈਨੂੰ ਮੈਂ ਕਰਦਾ ਮੜਾ, ਮੈਂ ਬਣਾ ਲਵਾਂ, ਬਣਾ ਕੇ ਲਾਉਣਾ। ਲੈ ਵੀਰੇ, ਵੀਰੇ
ਹਾਂ ਠੀਕ ਹੈ ਨਾ।
ਆ ਹਨੇਰੀ ਤਾਂ ਬਹੁਤ ਆ ਗਈ ਫੈਲ।
ਕਿੱਥੇ? ਹਾਂ ਇਹ ਉਰੇ ਇਹ ਤਾਂ ਬੰਨੀ ਪਈ ਆ ਨੇਰੀ ਅੱਜ।
ਹੂੰ
ਇਹ ਇੱਧਰ ਨੂੰ ਹੀ ਲੰਘ ਗਈ ਪੇਟੀ ਜੀ ਆ ਪਿੰਡ ਸਾਰੀ।
ਓ ਚੰਨੇ ਇੱਕ ਇੱਕ ਦਾ ਤੇ ਨਾ ਕੜਾਕਾ ਹੀ ਆ।
ਕਬੂਤਰ ਲਾ ਲੈਣ ਵਧੀਆ ਰਹਿਣਗੇ।
ਹਾਂ, ਕਿਹੜਾ ਉਹਨਾਂ ਦਾ, ਕਿਹੜਾ ਉਹਨਾਂ ਦਾ
ਬਾਈ ਜੀ। ਫੇਰ ਦੱਸਦੇ ਆ, ਤੇ ਹਨੇਰੀ ਆਉਂਦੀ ਆ ਤਾਂ ਦੋ ਫਰਿੱਜਾਂ ਦੀਆਂ ਪਰਚੀਆਂ ਪਾਈਆਂ ਜਾਣਗੀਆਂ, ਮੋਟਰਸਾਈਕਲ ਨਹੀਂ ਦਿੱਤਾ ਜਾਣਾ।
ਹੈ?
ਹਾਂ, ਇਹ ਗੱਲ ਧਿਆਨ 'ਚ ਰੱਖਿਓ। ਜਿਹੜੇ ਫਿਰਦੇ ਕਬੂਤਰਾਂ ਪੈਸੇ ਉਹਨਾਂ ਨੂੰ ਵੰਡੇ ਜਾਣਗੇ। ਹਾਂ, ਜਿਹੜੇ ਫਿਰਦੇ ਕਬੂਤਰਾਂ ਪੈਸੇ ਉਹਨਾਂ ਨੂੰ ਵੰਡੇ ਜਾਣੇ ਆ ਬਾਈ।
ਕਬੂਤਰ ਨੇ ਜ਼ੋਰ ਬਹੁਤ ਮਾਰਿਆ ਇਹਨੇ। ਉਹ ਫਿਰਦਾ।
ਵੀਰੇ ਸੱਤ ਕਬੂਤਰਾਂ ਦੀ ਸਾਂਝੀ ਹੋ ਗਈ ਪਿੰਡ ਭੁੱਟੇ, ਹਨੇਰੀ ਵਾਲੀ ਆ ਗਈ, ਕਰਤਾ ਸੱਟ।
ਕਬੂਤਰ ਤਾਂ ਆਰਾਮ ਨਾਲ ਫੜੇ ਜਾਂਦੇ ਨੇ।
ਠੀਕ ਆ, ਤੁਸੀਂ ਆ ਜਾਓ, ਅਸੀਂ ਜਾਂਦੇ
ਜਾਓ।
ਅਸੀਂ ਕਦੇ ਆਵਾਂਗੇ?
ਚੱਲ ਫਿਰ।
ਇੱਕ ਇੱਕ ਹੈਗਾ।
ਬਾ ਠੀਕ ਹੈ,
ਤੁਸੀਂ ਨਾ ਆ ਕਬੂਤਰੀ ਲਿਆਉਂਗੇ?
ਆਪਾਂ ਚੱਲਾਂਗੇ।
ਨਾ ਚੱਲ ਚਲੀਏ ਆਪਾਂ, ਆਪਾਂ ਚੱਲਦੇ ਆਂ। ਇਹਨੂੰ ਬੰਨੀ ਚੰਗਾ ਆ, ਬੰਨੀ ਕੱਪੜਾ ਇਹਨੂੰ।
ਮੇਰੇ ਬੰਨੀ ਬਣੀ ਵੀ ਸੀ।
ਆ ਬੰਨਿਆ, ਮੈਨੂੰ ਤਾਂ ਬੰਨਣਾ ਨਹੀਂ ਆਉਂਦਾ।
ਸੱਤ ਕਬੂਤਰਾਂ 'ਚ ਵੀਰੇ ਬਾਜੀ ਵੜਤੀ ਤੇ ਮੋਟਰਸਾਈਕਲ ਨਹੀਂ ਦੇਣਾ ਪਿੰਡ ਭੁੱਟੇ ਬਾਈ। ਤੇ ਪਰਚੀਆਂ ਪਾਉਣਗੇ ਹੁਣ ਫਰਿੱਜਾਂ ਦੀ ਬਾਈ। ਹਨੇਰੀ ਨੇ ਕੰਮ ਖਰਾਬ ਕਰਤਾ ਬਾਜੀ ਦਾ।
ਮੁੰਡਾ ਹੁਣ ਨਹੀਂ ਛੱਡਦਾ ਕਿੱਥੇ ਕਬੂਤਰੀ ਪੰਮਾ। ਕਿਹੜਾ ਦੱਸ ਕੇ ਦੱਸ ਕੇ ਇਹ ਚ ਕੀ ਆ? ਹਾਰ ਗਏ, ਹਾਰ ਦੱਸੋ ਆ ਕੇ ਬਈ ਹਾਰ ਗਏ।
ਪਿੰਡ ਵੀਰੇ ਭੁੱਟਾ। ਵੀਰੇ ਡੇਢ ਸੌ ਕਬੂਤਰ ਉੱਡਿਆ ਸੀ ਪਿੰਡ ਭੁੱਟੇ, ਮੋਟਰਸਾਈਕਲ ਵਾਲੀ ਬਾਜੀ, ਪੱਤੀ ਕਲੱਬ ਦੀ ਬਾਜੀ ਸੀਗੀ। ਤੇ ਮੋਟਰਸਾਈਕਲ ਦੇਣਾ ਨਹੀਂ ਹੁਣ, ਤੇ ਫਰਿੱਜਾਂ ਦੇਣਗੇ। ਠੀਕ ਆ।